ਮਿੱਤਰਾਂ ਨੇ ਪਿਛਲੀ ਖਬਰ ਵੇਲੇ ਕੈਥਲ ਦਾ ਨਾਮ ਲਿਆ ਸੀ। ਕੈਥਲ ਦੇ ਇੱਕ ਥਾਣੇ ਦੇ ਵਿੱਚ ਕਹਿੰਦੇ ਵੀ ਇੱਕ ਮਾਮਲਾ ਦਰਜ ਹੋਇਆ। ਇਹ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਇਹਦੇ ਵਿੱਚ ਨਾਮ ਆ ਰਿਹਾ, ਨਾਲ ਉਹਦੇ ਦੋ ਬੇਟਿਆਂ ਦਾ ਨਾਮ ਆ ਰਿਹਾ ਤੇ ਨਾਲ 11 ਜਣੇ ਹੋਰ ਵੀ ਹੈ। ਮਾਮਲਾ ਕੁਛ ਇਦਾਂ ਦਾ ਹੀ ਹੈ ਵੀ ਕਿਸੇ ਨੂੰ ਨੌਜਵਾਨ ਨੂੰ ਅਗਵਾ ਕਰਕੇ ਕੁੱਟਮਾਰ ਕੀਤੀ ਬੁਰੀ ਤਰ੍ਹਾਂ।
ਵੇਖੋ, ਇਹ ਮਾਮਲਾ ਜਿਹੜਾ ਹੈ ਨਾ, ਉਹ ਅੱਜ ਸਵੇਰੇ ਜਿਵੇਂ ਨਜ਼ਰੀ ਚੜਿਆ ਤੇ ਮੈਂ ਸਵੇਰੇ ਵਿਧਾਇਕ ਨੂੰ ਫੋਨ ਲਾਇਆ ਕਨਫਰਮੇਸ਼ਨ ਵਾਸਤੇ, ਤੇ ਉਹ ਤੇ ਆਪ ਹੀ ਭੁਚੱਕੇ ਜੇ ਰਹਿ ਗਏ, ਆਪ ਹੀ ਹੈਰਾਨ ਜਿਹੇ ਹੋ ਗਏ, ਕਹਿੰਦੇ ਹੈਂ ਬਈ ਯਾਰ ਸਾਨੂੰ ਤਾਂ ਪਤਾ ਨਹੀਂ ਹੈ ਇੱਦਾਂ ਉੱਦਾਂ।
ਜੀ, ਮਾਮਲਾ ਦਰਜ ਹੋ ਗਿਆ, ਪਤਾ ਨਹੀਂ।
ਮੈਂ ਕਿਹਾ ਉਠੋ ਮਹਾਂਪੁਰਸ਼ੋ, ਮੂੰਹ ਧੋ, ਠੀਕ ਹੈ ਜੀ, ਕਰੋ ਦਾਤਨ ਕੁਰਲਾ, ਕੰਮ ਹੋ ਗਿਆ ਜੇ।
ਹੂੰ। ਜੀ।
ਅੱਛਾ, ਫਿਰ ਉਹਨਾਂ ਨੇ ਆਪਣਾ ਵਰਸ਼ਨ ਦਿੱਤਾ। ਵਰਸ਼ਨ ਇਹ ਦਿੱਤਾ ਕਿ ਦੇਖੋ ਜੀ, ਜਿਹੜਾ ਗੁਰਚਰਨ ਆ, ਗੁਰਚਰਨ ਤੇ ਕਈ ਪਰਚੇ ਦਰਜ ਆ, ਉਹ ਸਾਡਾ ਸਿਆਸੀ ਮੁਖਾਲਫ ਆ, ਕਹਿ ਲਓ ਅੰਨ੍ਹਾ ਆਲੋਚਕ ਆ, ਵਗੈਰਾ ਵਗੈਰਾ, ਕਿ ਬਈ ਉਹ ਬੰਦਾ ਡਿਫਾਲਟਰ ਆ ਅਲਟੀਮੇਟਲੀ।
ਜੀ।
ਹੁਣ ਵਿਧਾਇਕ ਸਾਹਿਬ ਮੇਰੇ ਖਿਆਲ ਦੇ ਨਾਲ ਲਾਈਵ ਵੀ ਆ ਗਿਆ ਸੀ, ਸ਼ਾਇਦ ਵੀਡੀਓ ਆ ਗਈ, ਹੁਣ ਚਲੀ ਜਾਂਦਾ ਕੰਮ। ਬਈ ਹੁਣ ਮਸਲਾ ਜਿਹੜਾ ਹੈ ਨਾ, ਉਹ ਇਹ ਆ ਕਿ ਇੱਕ ਪਾਸੇ ਤੇ ਬੰਦੇ ਦੀਆਂ ਦੋਵੇਂ ਲੱਤਾਂ ਜਿਹੜੀਆਂ ਉਹ ਟੁੱਟੀਆਂ ਪਈਆਂ, ਸ਼ਾਇਦ ਆਪਰੇਸ਼ਨ ਕਰਨਾ ਪਊ।
ਹੂੰ।
ਇਹ ਕਹਿੰਦੇ ਆ ਕਿ ਉਹ ਕ੍ਰਿਮੀਨਲ ਆ। ਬਈ ਕ੍ਰਿਮੀਨਲ ਬੰਦੇ ਦੀਆਂ ਲੱਤਾਂ ਤੋੜਨ ਦਾ ਲਾਇਸੈਂਸ ਕਿਸ ਨੂੰ ਦੇ ਦਿੱਤਾ ਗਿਆ ਹੈ ਤੇ ਕਿਸ ਨੂੰ ਇਹ ਮਿਲ ਜਾਂਦਾ ਹੈ ਜੀ?
ਹੂੰ।
ਇਹ ਕਿਹੜੀ ਅਥਾਰਟੀ ਹੁਣ ਜਾਰੀ ਕਰਦੀ ਹੈ ਅੱਜ ਕੱਲ੍ਹ?
ਜੀ।
ਕਿ ਬਦਲਾਅ ਦੀ ਰੁੱਤ ਦੇ ਵਿੱਚ ਇਹ ਵੀ ਕੋਈ ਦਫ਼ਤਰ ਖੋਲ ਦਿੱਤਾ ਜੇ ਕਿ ਜੇ ਕੋਈ ਮੰਨ ਲਓ ਪਰਚਿਆਂ ਦੇ ਵਿੱਚ ਨਾਮਜ਼ਦ ਬੰਦਾ ਹੈ ਤਾਂ ਉਹਦੀਆਂ ਦੋਵੇਂ ਲੱਤਾਂ ਫੜ ਕੇ ਤੋੜ ਦਿਓ ਜਿੱਥੇ ਜੀ ਕਰਦਾ।
ਕਿਸ ਨੂੰ ਮਿਲਦਾ, ਕਿਵੇਂ ਮਿਲਦਾ? ਹੂੰ।
ਇਹ ਕਮਾਲ ਦੀ ਗੱਲ ਆ।
ਜੀ।
FIR ਕੱਢੀ ਫਿਰਦੇ ਆ, ਠੀਕ ਆ, ਪਰਚੇ ਤੇ ਪਰਚੇ ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਭਗਵੰਤ ਮਾਨ ਜੀ ਤੋਂ ਲੈ ਕੇ ਤੁਹਾਡੇ ਕਿੰਨੇ ਬੰਦੇ ਜਿਨ੍ਹਾਂ ਤੇ ਮਾਮਲੇ ਦਰਜ ਹੈ, ਤੁਹਾਡੇ ਤੇ ਕੁਛ, ਜਾਂ ਜਿੱਦਾਂ ਡਾਕਟਰ ਬਲਬੀਰ, ਅਮਨ ਅਰੋੜਾ ਜੀ, ਮਨਜਿੰਦਰ ਲਾਲਪੁਰਾ, ਇਹ ਤੇ ਸਜ਼ਾ ਯਾਫਤਾ ਵੀ ਹੋ ਗਏ, ਜਿਨ੍ਹਾਂ ਦੀਆਂ ਕੁਝ ਦੀਆਂ ਸਜ਼ਾਵਾਂ ਸਟੇ ਨੇ ਤੇ ਹਾਲੇ ਤੱਕ ਚੱਲ ਰਹੀਆਂ ਨੇ।
ਬਿਲਕੁਲ। ਹੂੰ। ਜੀ।
ਤੇ ਇੱਕ ਉਹ ਤੁਹਾਡਾ ਸੀਗਾ ਦਿੱਲੀ ਵਾਲਾ ਨਰੇਸ਼।
ਹੂੰ।
ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਬੜੀਆਂ ਮੈਨੂੰ ਮਤਲਬ ਕਿ ਅਟਪਟੀਆਂ ਜਿਹੀਆਂ ਲੱਗਦੀਆਂ ਕਿ ਇਹ ਕਿਸ ਤਰ੍ਹਾਂ ਦੀ ਸਫਾਈ ਹੈ। ਤੁਸੀਂ ਇਹ ਦੱਸੋ ਕਿ ਬੰਦੇ ਦੀਆਂ ਲੱਤਾਂ ਟੁੱਟੀਆਂ ਕਿ ਨਹੀਂ ਟੁੱਟੀਆਂ ਤੇ ਤੁਹਾਡਾ ਨਾਮ ਕਿਉਂ ਆ ਰਿਹਾ ਹੈ?
ਜੀ।
ਸਫਾਈ ਇਸ ਗੱਲ ਦੀ ਹੋਣੀ ਚਾਹੀਦੀ ਹੈ।
ਹੂੰ।
ਤੁਸੀਂ ਚਲੋ ਕੋਈ ਬੰਦਾ ਕੱਟ ਮਾਰ ਲਵੇ, ਆਪਾਂ ਕਹਾਂਗੇ ਕਿ ਬਈ ਉਹ ਬੰਦਾ ਯਾਰ ਸਾਨੂੰ ਫਸਾਉਣ ਵਾਸਤੇ, ਛੱਬੀ ਬਣਾਉਣ ਵਾਸਤੇ ਐਦਾਂ ਕਰਦਾ ਹੈ।
ਜੀ।
ਸਰ, ਲੱਤਾਂ ਤੁਸੀਂ ਆਪਣੀਆਂ ਕਿਵੇਂ ਤੋੜ ਲਓਗੇ? ਜਾਂ ਤੇ ਸਾਬਤ ਕਰੋ ਕੋਈ ਐਕਸੀਡੈਂਟ ਕੇਸ ਆ, ਲੱਤਾਂ ਐਕਸੀਡੈਂਟ 'ਚ ਟੁੱਟੀਆਂ ਨੇ ਤੇ ਬਾਈ ਨਾਮ ਤੁਹਾਡਾ ਲੱਗ ਰਿਹਾ, ਤਦ ਵੀ ਆਪਾਂ ਕਹੀਏ।
ਬਿਲਕੁਲ। ਹੂੰ। ਜੀ।
ਹੁਣ ਉਹ ਬੰਦਾ ਕੀ ਕਹਿ ਰਿਹਾ, ਇਹਨਾਂ ਦੀ ਆਪਾਂ ਪਹਿਲਾਂ ਗੱਲ ਦੱਸਤੀ ਹੈ, ਸਰਕਾਰੀ ਪੱਖ ਪਹਿਲਾਂ।
ਹੁਣ ਉਹ ਬੰਦੇ ਦੀ ਗੱਲ ਸੁਣਨ ਵਾਲੀ ਹੈ ਤੇ ਮੈਂ ਇਸ ਏਰੀਏ ਨੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਤੇ ਮਤਲਬ ਇਹ ਜਿਹੜਾ ਗੁਰਚਰਨ ਆ ਇਹਨੂੰ ਵੀ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਇਹ ਉਹ ਸ਼ਖਸ ਆ ਜਿਸ ਨੇ ਵਿਧਾਇਕ ਦੇ ਘਰ ਹੋਈ ਪਿਛਲੇ ਅਕਤੂਬਰ ਦੇ ਵਿੱਚ ਸਰਬਸੰਮਤੀ ਤੇ ਪਾਣੀ ਫੇਰਿਆ ਸੀ। ਯਾਦ ਹੈ ਤੁਹਾਨੂੰ?
ਹੂੰ।
ਬੜੀ ਵੱਡੀ ਖਬਰ ਬਣ ਗਈ ਸੀ।
ਯਾਦ ਆ ਗਿਆ, ਯਾਦ ਆ ਗਿਆ।
ਚਿਚੜ ਵਾਲੀ ਪੰਚਾਇਤ, ਚਿਚੜ ਵਾਲੀ ਪਿੰਡ ਦਾ ਨਾਮ ਹੈ ਇਹਨਾਂ ਦਾ, ਹੁਣ ਤਾਂ ਸ਼ਾਇਦ ਬਦਲ ਦਿੱਤਾ ਗਿਆ, ਨਾਂ ਕੁਝ ਹੋਰ ਵੀ ਲੈਂਦੇ ਹੁੰਦੇ ਆ।
ਹੂੰ।
ਤਾਂ ਉਹਦੇ ਵਿੱਚ ਕੀ ਸੀਗਾ ਕਿ ਵਿਧਾਇਕ ਦੇ ਘਰ ਬੰਦੇ ਸੱਦੇ, ਕਿਹਾ ਕਿ ਕੱਢੋ ਹਾਰ ਜਿਹੜੇ ਮੇਰੇ ਵਿਧਾਇਕ ਮੰਨ ਤੇ ਪਾਏ ਹੀ ਲੋਕਾਂ, ਉਹੀ ਰੀਨਿਊ ਕਰਤੇ, ਉਹੀ ਭਰਾ ਦੇ ਗਲ ਪਵਾਤੇ।
ਜੀ। ਹੂੰ ਹੂੰ। ਜੀ ਜੀ।
ਉਹ ਰੌਲਾ ਪੈ ਗਿਆ ਕਿ ਸਰਬਸੰਮਤੀ ਇਸ ਤਰ੍ਹਾਂ ਹੁੰਦੀ ਹੈ, ਸਰਬਸੰਮਤੀ ਤੇ ਪਿੰਡ ਦੇ ਸਾਂਝੀ ਜਗ੍ਹਾ 'ਚ ਹੁੰਦੀ ਹੈ।
ਜੀ।
ਰੌਲਾ ਪੈ ਗਿਆ, ਇਲੈਕਸ਼ਨ ਹੋਇਆ, ਗੁਰਚਰਨ ਨੇ ਸ਼ਾਇਦ ਕੰਟੈਸਟ ਵੀ ਕੀਤਾ ਸੀਗਾ।
ਹੂੰ।
ਇਹਨਾਂ ਦਾ ਰੌਲਾ ਝਗੜਾ ਕੋਰਟ ਕਚਹਿਰੀਆਂ ਤੱਕ ਹੈ ਸਭ।
ਜੀ।
SSP, ADC, ਪਤਾ ਨਹੀਂ ਕਿੰਨਿਆਂ ਦੇ ਖਿਲਾਫ ਗੁਰਚਰਨ ਸ਼ਿਕਾਇਤੀ ਆ।
ਜੀ।
ਇਹ ਤੋਂ ਅੱਗੇ ਆ ਜਾਓ ਬਈ, ਲਗਾਤਾਰ ਉਹ ਬੰਦਾ ਵੀਡੀਓ ਪਾਉਂਦਾ ਹੈ ਲਗਾਤਾਰ।
ਹੂੰ।
ਹੁਣ ਜੇ ਤੇ ਤੁਹਾਨੂੰ ਕੋਈ ਬੰਦਾ ਬਦਨਾਮ ਕਰਦਾ ਹੈ, ਡਿਫੇਮ ਜਾਣ ਕੇ ਕਰਦਾ ਹੈ, ਤਾਂ ਤੁਸੀਂ ਡੈਫਾਮੇਸ਼ਨ ਹੁਣ ਤੱਕ ਦਰਜ ਕਰਵਾਉਂਦੇ।
ਜੀ।
ਉਹਨੇ ਹਾਲ ਦੇ ਦਿਨਾਂ ਦੇ ਵਿੱਚ ਇੱਕ ਕੋਈ ਸਕੂਲ ਦੀ ਬੱਸ ਸੀ, ਉਹ ਬੰਦ ਕਰ ਦਿੱਤੀ ਗਈ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਵਾਹਵਾ ਭੇਤੀ ਆ ਮੈਂ ਉਸ ਏਰੀਏ ਦਾ, ਤੁਹਾਨੂੰ ਘਟਨਾ ਤੱਕ ਵੀ ਲੈ ਕੇ ਜਾਣਾ, ਪਰ ਇਹ ਵਿਵਾਦ ਦੱਸਦਾ ਕੀ ਕੁਝ ਚੱਲ ਰਹੇ ਨੇ ਉੱਥੇ।
ਹੂੰ। ਜੀ ਜੀ।
ਉਹ ਬੰਦੇ ਨੇ ਜਵਾਕਾਂ ਨੂੰ ਨਾਲ ਲੈ ਕੇ ਹਾਲ ਦੇ ਵਿੱਚ ਫੇਰ ਵੀਡੀਓ ਪਾਤੀ।
ਹੂੰ।
ਕਈ ਉਹਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਮੌਜੂਦਾ ਸਮੇਂ 'ਚ।
ਜੀ।
ਫਿਰ ਇਸ ਤੋਂ ਇਲਾਵਾ ਕਈ ਉਹਦੇ ਅਕਾਊਂਟ ਜਾਂ ਉਹਦੇ ਪੇਜ ਤੇ ਤੁਸੀਂ ਜਾ ਕੇ ਵੇਖੋਗੇ, ਆਡੀਓ ਵਗੈਰਾ ਜਿਹੜੀਆਂ ਨੇ ਉਹ ਵਾਇਰਲ ਨੇ।
ਹੂੰ।
ਇੱਕ ਹੋਰ ਮਾਮਲਾ ਬੜਾ ਦਿਲਚਸਪ ਆ, ਉਹ ਪਿਛਲੇ ਦਿਨੀ ਮੈਂ ਸੁਣ ਰਿਹਾ ਸੀਗਾ।
ਜੀ।
ਉਹਦੇ ਵਿੱਚ ਕੀ ਆ ਕਿ ਇੱਕ ਸਕੂਲ ਦੇ ਬੜੇ ਸਤਿਕਾਰਤ ਅਧਿਆਪਕ ਜੀ, ਉਹਨਾਂ ਦੇ ਨਾਲ ਕੋਈ ਕਥਿਤ ਤੌਰ ਤੇ ਬਦਕਲਾਮੀ ਹੋ ਰਹੀ ਹੈ। ਦਾਅਵਾ ਕੀਤਾ ਗਿਆ ਕਿ ਵਿਧਾਇਕ ਸਾਹਿਬ ਨੇ।
ਹੂੰ।
ਮਾਮਲਾ ਕੀ ਸੀ? ਕਥਿਤ ਤੌਰ ਤੇ ਗੱਲ ਦੱਸੀ ਜਾਂਦੀ ਆ ਕਿ DVR ਵਗੈਰਾ ਜਿਹੜੇ ਆ ਨਾ ਸਕੂਲ ਚੋਂ ਪੁੱਟੇ ਗਏ ਸਨ, CCTV DVR।
ਜੀ।
ਉਹਨੇ ਮਾਮਲਾ ਦਰਜ ਕਰਵਾ ਦਿੱਤਾ ਕਿਉਂਕਿ ਸ਼ਾਇਦ ਇਲੈਕਸ਼ਨ ਦੇ ਦੌਰਾਨ ਜੋ ਵੀ ਉੱਥੇ ਹੋਇਆ ਤਾਂ ਠਾਂ ਉਹ ਸਾਰਾ ਉਹਦੇ ਚ ਕੈਦ ਸੀ।
ਹੂੰ। ਕੈਦ ਸੀ। ਹੂੰ।
ਮੁੜ ਕੇ ਉਹ ਅਧਿਆਪਕ ਚੁੱਪ ਕਰਕੇ ਬਹਿ ਗਿਆ ਸਾਹਿਬ।
ਜੀ।
ਸਰਕਾਰੀ ਅਧਿਕਾਰੀ ਕਰਮਚਾਰੀ ਦਾ ਕੀ ਜ਼ੋਰ ਹੁੰਦਾ, ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣੇ ਮੁੜ ਗਏ।
ਹੂੰ।
ਮਤਲਬ ਕਿ ਇਸ ਤਰ੍ਹਾਂ ਦੇ ਕਈ ਵਿਵਾਦ ਚੱਲ ਰਹੇ ਸੀਗੇ।
ਜੀ।
ਤੁਸੀਂ ਜਿਹੜੀ ਮੈਂ ਸਵੇਰੇ ਖਬਰ ਬ੍ਰੇਕ ਕੀਤੀ ਸੀਗੀ, ਉਹਦੇ ਥੱਲੇ ਇਹਨਾਂ ਦੇ ਇਲਾਕੇ ਦੇ ਕੁਝ ਕਮੈਂਟ ਜਾ ਕੇ ਦੇਖੋ।
ਤੁਹਾਨੂੰ ਸਮਝ ਲੱਗੇਗੀ।
ਇੱਥੇ ਵੀ ਆ ਰਹੇ ਨੇ।
ਹਾਂਜੀ, ਉਹੀ ਗੱਲ ਆ ਕਿ ਚਲੋ ਗੁਰਚਰਨ ਤੁਹਾਡਾ ਮੁਖਾਲਫ ਹੋ ਸਕਦਾ ਹੈ, ਪਰ ਜੋ ਤੁਹਾਡੀ ਉੱਥੋਂ ਆਵਾਈਸ ਵਾਈ ਸੁਣ ਰਹੇ ਕੀ ਹੈ ਜੀ, ਤੁਹਾਡੇ ਇਲਾਕੇ ਦੇ ਲੋਕ ਹੀ, ਉਹ ਕਹਿੰਦੇ, ਕੋਈ ਕਹਿੰਦਾ ਮੈਂ ਪਿੰਡ ਦਾ ਜੀ, ਕੋਈ ਕਹਿੰਦਾ ਜੀ ਮੈਂ ਲਾਂਬੇ ਪਿੰਡ ਦਾ ਜੀ, ਅਗਾਂਹ ਦਾ ਪਿਛਾਂਹ ਦਾ, ਉਹ ਤੁਹਾਨੂੰ ਤੇ ਉੱਥੇ ਬਹੁਤ ਜ਼ਿਆਦਾ ਉੱਥੇ ਭੰਡ ਰਹੇ ਨੇ ਲੋਕ।
ਹੂੰ। ਜੀ। ਹੂੰ। ਜੀ।
ਸਾਹਿਬ ਕੀ ਚੱਲਦਾ ਪਿਆ ਹੈ? ਕਿਹੜਾ ਕਿਹੜਾ ਮਤਲਬ ਇਲਜ਼ਾਮ ਆ ਜਿਹੜਾ ਇਹਨਾਂ ਦੇ ਵਿਧਾਇਕਾਂ ਤੇ ਇਹਨਾਂ 3-4 ਸਾਲਾਂ 'ਚ ਲੱਗਾ ਨਹੀਂ ਹੈ।
ਲੱਗਾ ਨਹੀਂ।
ਕਿਸੇ ਨੇ ਫਰਜ਼ੀ ਢੰਗ ਨਾਲ ਨੰਬਰ ਪਲੇਟ ਲਾ ਲਈ, ਕਿਸੇ ਨੇ ਆਡੀਓ ਆਪਦੀ ਬਣਵਾ ਲਈ, ਮੰਤਰੀ ਅਹੁਦਾ ਗਿਆ, ਕਿਸੇ ਨੇ ਉੱਥੇ ਟੋਲ ਵਾਲੇ ਨਾਲ ਪੰਗਾ ਪਾ ਲਿਆ, ਕਿਸੇ ਨੇ ਢੋਲ ਵਾਲੇ ਨਾਲ, ਮਤਲਬ ਯਾਰ ਤਰ੍ਹਾਂ ਤਰ੍ਹਾਂ।
ਹੂੰ। ਜੀ। ਹੂੰ।
ਹੁਣ ਗੱਲ ਉਹ ਜਿਵੇਂ ਗਾਣਾ ਸੀ ਨਾ, ਤੋੜੀ ਚੱਲ ਲੋਕਾਂ ਦੇ ਰਿਕਾਰਡ ਮਿੱਤਰਾ ਕਿਤੇ ਦਿਲ ਨਾ ਕੁੜੀ ਦਾ ਤੋੜਦੀ, ਇਹ ਹੀ ਕੰਮ ਰਹਿ ਗਿਆ ਸੀ, ਨਾ ਰਿਕਾਰਡ ਟੁੱਟੇ ਤੇ ਨਾ ਦਿਲ ਟੁੱਟੇ, ਲੱਤਾਂ ਟੁੱਟਣ ਦਾ ਵੀ ਦੋਸ਼ ਲੱਗ ਗਿਆ ਕਥਿਤ ਤੌਰ ਤੇ।
ਜੀ। ਹੂੰ। ਜੀ।
ਹੁਣ ਅਸੀਂ ਨਾ ਕਿਸੇ ਤਰ੍ਹਾਂ ਪਹੁੰਚ ਕੀਤੀ ਜਿਹੜੇ ਬੰਦੇ ਦੀਆਂ ਲੱਤਾਂ ਟੁੱਟੀਆਂ ਨੇ, ਉਹਦੇ ਦੱਸਣ ਅਨੁਸਾਰ ਕਿ ਬੇਸਿਕਲੀ ਸਾਡਾ ਇਹਨਾਂ ਦਾ ਪਿੰਡ, ਮੈਂ ਜਿਵੇਂ ਤੁਹਾਨੂੰ ਦੱਸ ਦਿੰਦਾ ਕਿ ਜਿਵੇਂ ਤੁਹਾਡੇ ਪਿੰਡ ਨੇ, ਆਮ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਤੁਸੀਂ ਹਰਿਆਣੇ 'ਚ ਵੜ ਜਾਓਗੇ, ਲਿੰਕ ਰੋਡ ਰਾਹੀਂ ਕਦੋਂ ਤੁਸੀਂ ਪੰਜਾਬ 'ਚ ਆ ਗਏ, ਠੀਕ ਹੈ ਨਾ ਜੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ।
ਹੂੰ। ਜੀ ਜੀ। ਹਾਂ ਬਿਲਕੁਲ। ਹੂੰ।
ਇਵੇਂ ਇਹਨਾਂ ਦੇ ਪਿੰਡ ਆ ਤੇ ਉੱਥੇ ਲਾਗੇ ਇਹਨਾਂ ਦੇ ਹੈਗਾ ਖਰਕਾਂ। ਖਰਕਾਂ ਇਦਾਂ ਆ ਜਿੱਦਾਂ ਤੁਹਾਡੇ ਲੰਬੀ ਆ, ਪਿੰਡ ਦਾ ਪਿੰਡ ਆ, ਕਸਬੇ ਦਾ ਕਸਬਾ ਹੈ।
ਜੀ। ਹੂੰ ਹੂੰ।
ਖਰਕਾਂ ਦੇ ਵਿੱਚ ਇਹ ਬੰਦਾ ਕਹਿੰਦਾ ਵੀ ਮੈਂ ਗਿਆ ਸੀਗਾ, ਮਿਸਤਰੀ ਲੱਗੇ ਸੀ ਸਮਾਨ ਲੈਣ ਐਕਟਿਵਾ ਤੇ, ਉੱਥੇ ਗੱਡੀ ਸਾਨੂੰ ਫੋਲੋ ਕਰ ਰਹੀ ਸੀਗੀ।
ਹੂੰ।
ਫਿਰ ਉਹਨਾਂ ਨੇ ਆ ਕੇ ਤੇ ਗੱਡੀ ਸਹਿਜੇ ਹੀ ਮਾਰੀ ਆ, ਕੋਈ ਜ਼ਿਆਦਾ ਜ਼ੋਰ ਨਾਲ ਨਹੀਂ। ਫਿਰ ਉਹਨਾਂ ਨੇ ਗੰਨ ਗੁੰਨ ਤਾਣੀ ਆ, ਉਸ ਤੋਂ ਬਾਅਦ ਸੁੱਟ ਲਿਆ ਮੈਨੂੰ।
ਜੀ।
ਫਿਰ ਉਹ ਕਹਿੰਦਾ ਹੈ ਕਿ ਵਾਇਸ ਕਾਲ ਜਾਂ ਜਿਹੜੇ ਉਹ ਆ ਰਹੇ ਸਨ ਵੀਡੀਓ ਕਾਲ ਵੀ ਮੈਂ ਸੁਣ ਰਿਹਾ ਸੀਗਾ, ਮੇਰਾ ਫੋਨ ਤੇ ਉਹਨਾਂ ਨੇ ਫੜ ਲਿਆ।
ਹੂੰ।
ਉਹ ਕਹਿੰਦੇ ਪਾਸਵਰਡ ਦੇ ਵੀ ਤਾਂ ਕਿ ਉਹ ਜਿਹੜੇ ਚੈਨਲ ਜਾਂ ਉਹਦੇ ਪੇਜ ਵਗੈਰਾ ਵੀ ਉਡਾ ਦਿੱਤੇ ਜਾਣ।
ਜੀ।
ਉਹ ਮੈਂ ਦਿੱਤੇ ਨਹੀਂ, ਫੋਨ ਤੋੜਤਾ।
ਹੂੰ।
ਤੇ ਮੈਂ ਸੁਣ ਰਿਹਾ ਸੀਗਾ, ਵਿਧਾਇਕ ਦੇ ਦੋ ਮੁੰਡੇ ਸੀ, ਉਹ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸਨ।
ਜੀ।
ਤੇ ਅਖੀਰ ਇਹ ਫੈਸਲਾ ਹੋਇਆ ਕਿ ਬਈ ਨਿਬੇੜੋ ਇਹਦਾ ਕੰਮ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਰਦੇ ਤਰਾਉਂਦੇ ਉਹ ਚਲੇ ਗਏ ਨਰਵਾਣੇ ਵਾਲੀ ਸਾਈਡ, ਨਰਵਾਣਾ ਵੀ ਹਰਿਆਣੇ 'ਚ।
ਹੂੰ। ਜੀ।
ਉੱਥੇ ਮੈਨੂੰ ਮਤਲਬ ਖੰਭੇ ਦੇ ਨਾਲ ਐ ਅੱਗੋਂ ਜਿਵੇਂ ਸਾਫਾ ਪਾ ਕੇ ਤੇ ਇੱਕ ਬੰਦੇ ਨੇ ਪਿਛਾਂ ਡੱਕ ਲਿਆ ਤੇ ਦੂਜਿਆਂ ਨੇ ਵਾਰੀ-ਵਾਰੀ ਮਤਲਬ ਕਿ ਇੱਕ ਲੱਤ ਉਧਰੋਂ ਇੱਕ ਲੱਤ ਉਧਰੋਂ, ਦੋਨਾਂ ਲੱਤਾਂ ਨੂੰ ਤੋੜਤਾ ਰੋਡ ਮਾਰ।
ਹੂੰ।
ਤੇ ਜਦੋਂ ਮੈਂ ਚੀਕਿਆ ਫਿਰ ਲਾਗੇ ਪਾਸੋਂ ਬੰਦੇ ਜਿਹੜੇ ਸੀ ਉਹ ਭੱਜ ਕੇ ਆਏ ਆ ਤੇ ਇਹ ਗੱਡੀ ਉੱਥੋਂ ਨਿਕਲ ਜਾਂਦੀ ਆ।
ਹੂੰ। ਜੀ ਜੀ।
ਪਰ ਗੱਲ ਇਹ ਆ ਕਿ ਭਾਈ ਜੇ ਗੁਰਚਰਨ ਦੋਸ਼ ਗਲਤ ਲਾ ਰਿਹਾ ਹੈ, ਤਾਂ ਸਾਰਾ ਕੁਝ ਹੁਣ ਤੁਹਾਡੇ ਹੱਥ ਆ, ਤਾਂ ਤੁਸੀਂ ਉਹਨੂੰ ਸਾਬਤ ਕਰੋ ਤਥਾਤਮਕ ਤੌਰ ਤੇ।
ਹੂੰ। ਬਿਲਕੁਲ।
ਪਰ ਲੱਤਾਂ ਕੋਈ ਆਪਣੇ ਆਪ ਤੇ ਤੋੜ ਨਹੀਂ ਸਕਦਾ।
ਹੂੰ, ਆਹੋ, ਸਹੀ ਗੱਲ ਹੈ, ਐਡਾ ਵੱਡਾ ਨਹੀਂ ਕਰ ਸਕਦਾ।
ਕਿਵੇਂ ਟੁੱਟੀਆਂ ਲੱਤਾਂ, ਇਹ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਆ।
ਹੂੰ।
ਪਰ ਵਾਰ-ਵਾਰ ਇੱਕੋ ਗੱਲ ਕਹੀ ਜਾਣੀ, ਉਹਦੇ ਤੇ ਮਾਮਲੇ ਦਰਜ ਹੈ ਜੀ, ਫਲਾਂ ਆ ਢਮਕਾ, ਸਿਆਸੀ ਮੁਖਾਲਫਤ ਹੈ ਜੀ, ਵੀਡੀਓ ਪਾ ਰਿਹਾ ਸੀਗਾ। ਸਰ, ਜੇ ਕੋਈ ਤੁਹਾਡੇ ਤੇ ਵੀਡੀਓ ਪਾ ਰਿਹਾ, ਤੁਹਾਡੇ ਸਮਰਥਕ ਹੁੰਦੇ ਆ, ਉਹ ਤੁਹਾਡੇ ਹੱਕ 'ਚ ਪਾਉਂਦੇ ਆ, ਹਰੇਕ ਦਾ ਹੱਕ ਹੈ।
ਜੀ।
ਜੇ ਕੋਈ ਤੁਹਾਨੂੰ ਮਿੱਥ ਕੇ ਬਦਨਾਮ ਕਰਦਾ, ਤੁਹਾਡੇ ਕੋਲ ਕੇਸ ਪਾਉਣ ਦੀ ਤਾਕਤ ਹੈ, ਸਾਰਾ ਕੁਝ ਕਰ ਸਕਦੇ ਹੋ ਤੁਸੀਂ।
ਹਾਂ ਬਿਲਕੁਲ, ਪਰ ਲੱਤਾਂ ਤੋੜਨ ਵਾਲਾ ਕੋਈ ਹੱਲ ਨਹੀਂ ਹੈ ਮਸਲੇ ਦਾ।
ਤਾਂ ਇਹਦੇ ਵਿੱਚ ਇਹ ਕੀ ਹੈ, ਇਹਨਾਂ ਦੀ ਪਾਰਟੀ ਜਿਹੜੀ ਹੈ ਉਹਦੇ ਕੋਲ ਇੱਕ ਕਲਾ ਹੈ, ਹਸਤ ਕਲਾ ਜਿਵੇਂ ਹੁੰਦੀ ਹੈ ਨਾ, ਇਹਨਾਂ ਦੇ ਕੋਲ ਇੱਕ ਮਸਤ ਕਲਾ ਹੈ।
ਹੂੰ। ਜੀ।
ਇਹ ਮਸਤ ਹੋ ਜਾਂਦੇ ਨੇ, ਛਾਪਲ ਜਾਂਦੇ ਨੇ। ਇਹਨਾਂ ਦਾ ਵਿਧਾਇਕ ਜਦੋਂ ਫਸ ਜਾਂਦਾ, ਉਹਨੂੰ ਕਹਿੰਦੇ ਵੀ ਤੂੰ ਨਿਬੇੜ ਆਪਦੀ, ਹੈ ਨਾ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਤੈਨੂੰ ਸਾਧ ਨਾਲ ਕੀ, ਚੋਰ ਨਾਲ ਕੀ, ਬਹਿ ਕੇ ਆਪਣੀ ਨਿਬੇੜ ਹੋਰ ਨਾਲ ਕੀ।
ਹੋਰ ਨਾਲ ਕੀ, ਬਿਲਕੁਲ।
ਇਹ ਕਹਿੰਦੇ ਤੂੰ ਨਿਬੇੜ ਹੁਣ, ਮਤਲਬ ਕਿ ਕਰੀ ਚੱਲ। ਆਪ ਇਹਨਾਂ ਦੀ ਪਾਰਟੀ ਕਦੇ ਨਹੀਂ ਬੋਲੂਗੀ, ਕਿਉਂਕਿ ਹਸਤ ਕਲਾ ਤੋਂ ਬਾਅਦ ਇਹ ਨਵੀਂ ਮਸਤ ਕਲਾ ਹੈ।
ਜੀ।
ਮਸਤ ਹੋ ਕੇ ਬਹਿ ਜਾਓ, ਛਾਪਲ ਜਾਓ, ਸੱਚਾ ਹੋਇਆ ਝੂਠਾ ਹੋਇਆ ਬਾਅਦ ਚ ਦੇਖਾਂਗੇ।
ਹੂੰ।
ਝੂਠਾ ਹੋਇਆ ਤੇ ਛਾਪਲ ਜਾਣਦਾ, ਜਿਵੇਂ ਉਹ ਟੀਕਾ ਲਾ ਦਿੰਦੇ ਨੇ ਬੇਹੋਸ਼ੀ ਦਾ, ਵੀ ਥੋੜਾ ਜਿਹਾ ਲੰਮਾ ਲਾ ਦੇ ਪੈਰ ਆਓ, ਤੇ ਜੇ ਉਹ ਸੱਚਾ ਨਿਕਲ ਆਇਆ ਫਿਰ ਇੱਕ ਦਮ ਨਿਕਲਣ ਲੱਗੇ।
ਹੂੰ। ਜੀ।
ਫਿਰ ਜੇ ਹੋ ਸਕਦਾ ਆਪਾਂ ਖਬਰ ਕੀਤੀ ਆ, ਆਪਾਂ ਨੂੰ ਵੀ ਗਾਲਾਂ ਕੱਢਣ, ਪਰ ਅਸੀਂ ਤੇ ਦੋਨੇ ਪੱਖ ਰੱਖਦੇ ਆ ਨਾ ਕਿ ਬਾਈ ਵਿਧਾਇਕ ਵੀ ਆਹ ਗੱਲ ਕਹਿ ਰਿਹਾ, ਪਰ ਦੂਸਰੇ ਪਾਸਿਓਂ ਦੋਸ਼ ਨੇ।
ਹਾਂ ਬਿਲਕੁਲ ਜੀ।
ਕਿਡਨੈਪਿੰਗ ਦਾ ਮਾਮਲਾ ਰਾਮਥਲੀ ਚੌਂਕੀ ਹੈ ਕੈਂਥਲ ਦੀ, ਉਹਦੇ ਵਿੱਚ ਦਰਜ ਹੋਇਆ, ਜਾਂਚ ਪੜਤਾਲ ਹੁਣ ਅੱਗੇ ਉਹ ਕਰ ਰਹੇ ਨੇ।